ਦਿਲ ਦੀ ਹਰ ਇੱਕ ਰਮਜ਼ ਪਛਾਣੇ ਜਿਸਨੇ ਜੱਗ ਵਿੱਚ ਮਾਂ ਅਖਵਾਇਆ, ਆਪੇ ਪੀੜਾਂ ਬੁੱਝਦੀ ਉਹ, ਦਿਲ ਕੀ ਕੀ ਚੀਸਾਂ ਸਹਿੰਦਾ ਹੋਣਾ, ਰੱਬ ਵੀ ਮਾਂ ਕੋਲ ਬਹਿੰਦਾ ਹੋਣਾ, ਦਿਲ ਦੀਆਂ ਗੱਲਾਂ ਕਹਿੰਦਾ ਹੋਣਾ। ਮੈਂ ਇਸ ਚੀਜ਼ ਵਿੱਚ ਸਫਲ ਹੋਈ ਹਾਂ ਕਿ ਮੈਂ ਡੇਢ ਮਿੰਟ ਵਿੱਚ 8 ਸੈਲਫ ਕੰਪੋਜ਼ਡ ਪੋਇਮਸ ਲਿਖੀਆਂ ਪੰਜਾਬੀ ਲੈਂਗੁਏਜ ਵਿੱਚ। ਜੋ ਤੁਹਾਡੀ ਇੰਟਰਨਲ ਮੋਟੀਵੇਸ਼ਨ ਹੈ, ਉਹ ਤੁਹਾਨੂੰ ਲੌਂਗ ਟਰਮ ਜਿਹੜਾ ਬੈਨੀਫਿਟ ਦੇਗੀ। ਜੋ ਤੁਸੀਂ ਇੰਸਟਾਗ੍ਰਾਮ 'ਤੇ ਰੀਲ ਸੁਣੀ ਹੈ, ਉਹ ਹੋ ਸਕਦਾ ਕਿ 2 ਮਿੰਟ ਲਈ ਤੁਹਾਡੇ ਮਾਈਂਡ 'ਚ ਰਹੇ, ਫਿਰ ਸਕਿਪ ਹੋ ਜਾਏਗੀ। ਫਾਦਰ ਸਾਹਿਬ ਨੇ ਮੈਨੂੰ ਇਹ ਥਾਪੜਾ ਦਿੰਦੇ ਗੱਲ ਕਹੀ ਸੀ ਕਿ ਦੁਨੀਆ 'ਤੇ ਔਖੇ ਕੰਮ ਤਾਂ ਬਹੁਤ ਹੈ, ਪਰ ਮੇਰੀ ਧੀ ਸਾਰੇ ਔਖੇ ਕੰਮਾਂ ਨੂੰ ਕਰ ਸਕਦੀ ਹੈ ਤੇ ਤੂੰ ਦੁਨੀਆ ਦੇ ਸਾਰੇ ਔਖੇ ਕੰਮਾਂ ਨੂੰ ਕਰਦੀ, ਫਿਰ ਉਹ ਸੌਖੇ ਲੱਗਣ ਲੱਗ ਜਾਣ।
ਇਸ ਦੀ ਬਦੌਲਤ ਅਸੀਂ ਅੱਜ ਇਸ ਲੈਵਲ ਤੇ ਖੜ੍ਹੇ ਹੋਏ। ਇਹ ਬੱਚਾ ਬਹੁਤ ਮਿਹਨਤੀ ਹੈ। ਅਸੀਂ ਕਦੀ ਧੀ ਪੁੱਤਰ ਦੇ ਵਿੱਚ ਫਰਕ ਨਹੀਂ ਸਮਝਿਆ।
ਇਸ ਲੜਕੀ ਨੇ ਇੰਡੀਆ ਬੁੱਕ ਆਫ ਰਿਕਾਰਡ ਵਿੱਚ ਆਪਣਾ ਨਾਮ ਦਰਜ ਕਰਾਇਆ, ਜਿਸ ਕਰਕੇ ਜਿੱਥੇ ਪਰਿਵਾਰ ਵਿੱਚ ਖੁਸ਼ੀ ਹੈ, ਉੱਥੇ ਹੀ ਟੀਚਰਾਂ ਵਿੱਚ ਹੈ ਜਿਹੜੀ ਉਹ ਵੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਸਾਡੇ ਨਾਲ ਅਧਿਆਪਕ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਡਮ, ਸਭ ਤੋਂ ਪਹਿਲਾਂ ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ? ਅੱਜ ਖੁਸ਼ੀ ਹੈ ਸਾਰਿਆਂ ਦੇ ਚਿਹਰਿਆਂ ਤੇ ਦੇਖਣ ਨੂੰ ਮਿਲ ਰਹੀ ਹੈ ਤੁਹਾਡੇ ਕਰਕੇ।
Thank you sir. ਪਹਿਲਾਂ ਤਾਂ ਤੇ ਜਿਹੜਾ ਕਿ ਮੈਂ ਇਸ ਰਿਕਾਰਡ ਨੂੰ ਬਣਾਇਆ ਹੈਗਾ, ਇਸ ਰਿਲੇਟਡ ਤਾਂ ਇਹੀ ਹੈ ਕਿ ਸਭ ਦੀਆਂ ਬਲੈਸਿੰਗਸ ਹੈ। ਸਭ ਤੋਂ ਪਹਿਲਾਂ ਮੇਰੇ ਪੇਰੈਂਟਸ ਦੀ, ਉਸ ਤੋਂ ਬਾਅਦ ਬਹੁਤ ਸਾਰੇ ਜਿੰਨਾ ਵੀ ਸਟਾਫ ਹੈ, ਖਾਸ ਕਰਕੇ ਪ੍ਰਿੰਸੀਪਲ ਮੈਮ ਡਾਕਟਰ ਨੀਰੂ ਗਰਗ ਜੀ, ਇਹਨਾਂ ਦਾ ਤੇ ਬਾਕੀ ਬਹੁਤ ਸਾਰਾ ਜਿਹੜਾ ਸਾਰਾ ਵੀ ਸਟਾਫ ਹੈ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਕਿ ਮੈਂ ਇੱਥੋਂ ਤੱਕ ਆ ਪਾਈ ਹਾਂ। ਕੋਈ ਵੀ ਇਨਸਾਨ ਇਕੱਲਾ ਕੁਝ ਨਹੀਂ ਕਰ ਸਕਦਾ ਹੈਗਾ ਤੇ ਇਹ ਜੇਕਰ ਇਹ ਮੇਰੀ ਕੋਈ ਅੱਜ ਇਕੱਲੀ ਦੀ ਪ੍ਰਾਪਤੀ ਨਹੀਂ, ਪੂਰੇ ਕਾਲਜ ਦੀ ਪ੍ਰਾਪਤੀ ਹੈ, ਮੇਰੇ ਪੇਰੈਂਟਸ ਦੀ ਪ੍ਰਾਪਤੀ ਹੈ, ਮੇਰੇ ਪੂਰੇ ਜ਼ਿਲ੍ਹੇ ਦੀ ਪ੍ਰਾਪਤੀ ਹੈ, ਮੇਰੇ ਪਿੰਡ ਦੀ ਪ੍ਰਾਪਤੀ।
ਕਿਵੇਂ ਰਿਕਾਰਡ ਬਣਾਇਆ, ਕਿਵੇਂ ਸੋਚਿਆ, ਕਿਵੇਂ ਕਿਵੇਂ ਤੁਸੀਂ ਮਿਹਨਤ ਕਰਦੇ ਸੀ, ਇਹ ਰਿਕਾਰਡ ਤੁਸੀਂ ਬਣਾਇਆ ਕਿਵੇਂ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜਦੋਂ ਮੈਂ 2014 ਵਿੱਚ ਫੋਰਥ ਸਟੈਂਡਰਡ 'ਚ ਸੀ, ਉਸ ਟਾਈਮ ਮੈਨੂੰ ਪਤਾ ਲੱਗਿਆ ਸੀ ਇੰਡੀਆ ਬੁੱਕ ਆਫ ਰੈਕੋਰਡਸ ਨਾਮ ਦੀ ਕੋਈ ਚੀਜ਼ ਹੈ। Then ਮੈਂ ਉਸ ਤੋਂ ਬਾਅਦ ਘਰੇ ਡਿਸਕਸ ਕੀਤਾ ਕਿ ਇਹ ਇਸ ਤਰ੍ਹਾਂ ਦਾ ਕੋਈ ਰਿਕਾਰਡ ਹੁੰਦਾ ਹੈ ਤਾਂ ਮੈਂ ਬਣਾਵਾਂਗੀ ਇਸ ਤਰ੍ਹਾਂ ਕਰਕੇ। Then ਮੇਰੇ ਫਾਦਰ ਸਾਹਿਬ ਨੇ ਮੈਨੂੰ ਇਹ ਥਾਪੜਾ ਦਿੰਦੇ ਗੱਲ ਕਹੀ ਸੀ ਕਿ ਦੁਨੀਆ 'ਤੇ ਔਖੇ ਕੰਮ ਤਾਂ ਬਹੁਤ ਹੈ, ਪਰ ਮੇਰੀ ਧੀ ਸਾਰੇ ਔਖੇ ਕੰਮਾਂ ਨੂੰ ਕਰ ਸਕਦੀ ਹੈ ਤੇ ਤੂੰ ਦੁਨੀਆ ਦੇ ਸਾਰੇ ਔਖੇ ਕੰਮਾਂ ਨੂੰ ਕਰਦੀ, ਫਿਰ ਉਹ ਸੌਖੇ ਲੱਗਣ ਲੱਗ ਜਾਣਗੇ। ਤੇ ਉਸ ਤੋਂ ਬਾਅਦ ਹੁਣ ਤੱਕ 2014 ਤੋਂ ਮੇਰੇ ਅੰਦਰ ਥੋੜ੍ਹੀ ਥੋੜ੍ਹੀ ਚਿਲਿੰਗ ਸੀ। 2017 ਤੋਂ ਮੈਂ ਪ੍ਰੋਪਰ ਪ੍ਰੈਪਰੇਸ਼ਨ ਕਰਨੀ ਸ਼ੁਰੂ ਕੀਤੀ ਤੇ 2019 ਤੱਕ ਮੈਨੂੰ ਤੁਕਬੰਦੀ ਆਈ। 2018-19 ਦਾ ਸਮਾਂ ਸੀ ਜਿਹੜਾ। 2021 ਵਿੱਚ ਮੈਂ ਪਹਿਲੀ ਆਪਣੀ ਸ਼ੁੱਧ ਕਵਿਤਾ ਲਿਖੀ, ਜਿਹੜੀ ਸੋਧੀ ਹੋਈ ਕਵਿਤਾ ਸੀਗੀ। ਉਸ ਤੋਂ ਬਾਅਦ ਫਿਰ ਮੈਂ ਲਗਾਤਾਰ ਪ੍ਰੈਕਟਿਸ ਕਰਦੀ ਰਹੀ ਹਾਂ ਤੇ ਹੁਣ 2025 ਵਿੱਚ 29 ਜੁਲਾਈ ਨੂੰ ਜਿਹੜੀ ਮੈਨੂੰ ਕਨਫਰਮੇਸ਼ਨ ਮਿਲੀ ਹੈ ਤੇ ਮੈਂ ਇਸ ਚੀਜ਼ ਵਿੱਚ ਸਫਲ ਹੋਈ ਹਾਂ ਕਿ ਮੈਂ ਡੇਢ ਮਿੰਟ ਵਿੱਚ 8 ਸੈਲਫ ਕੰਪੋਜ਼ਡ ਪੋਇਮਸ ਲਿਖੀਆਂ ਪੰਜਾਬੀ ਲੈਂਗੁਏਜ ਵਿੱਚ। ਦਿਲ ਦੀ ਹਰ ਇੱਕ ਰਮਜ਼ ਪਛਾਣੇ ਜਿਸਨੇ ਜੱਗ ਵਿੱਚ ਮਾਂ ਅਖਵਾਇਆ, ਆਪੇ ਪੀੜਾਂ ਬੁੱਝਦੀ ਉਹ, ਦਿਲ ਕੀ ਕੀ ਚੀਸਾਂ ਸਹਿੰਦਾ ਹੋਣਾ, ਰੱਬ ਵੀ ਮਾਂ ਕੋਲ ਬਹਿੰਦਾ ਹੋਣਾ, ਦਿਲ ਦੀਆਂ ਗੱਲਾਂ ਕਹਿੰਦਾ ਹੋਣਾ। ਰੱਬ ਵੀ ਮਾਂ ਕੋਲ ਬਹਿੰਦਾ ਹੋਣਾ, ਦਿਲ ਦੀਆਂ ਗੱਲਾਂ ਕਹਿੰਦਾ ਹੋਣਾ।
ਜਦੋਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਿਆ, ਤੁਹਾਨੂੰ ਕਾਲ ਆਈ ਜਾਂ ਉਹਨਾਂ ਦਾ ਮੈਸੇਜ ਆਇਆ, ਕਿਵੇਂ ਮਹਿਸੂਸ ਕੀਤਾ?
ਕੀ ਉਸ ਤਰ੍ਹਾਂ ਦੇ ਇੰਪ੍ਰੈਸ਼ਨ ਕੀ ਸੀ ਉਦੋਂ?
ਉਸ ਟਾਈਮ ਤਾਂ ਸਰ ਫਸਟ ਟਾਈਮ ਮੈਨੂੰ ਬਿਲੀਵ ਨਹੀਂ ਸੀ ਹੋਇਆ ਕਿ ਇਸ ਤਰ੍ਹਾਂ ਦਾ ਕੋਈ ਮੈਨੂੰ ਕਨਫਰਮੇਸ਼ਨ ਆਏਗੀ, ਕਿਉਂਕਿ ਅਸੀਂ ਗਰਾਊਂਡ ਲੈਵਲ ਦੇ ਲੋਕ ਹਾਂ ਅਤੇ ਮੈਂ ਕਦੇ ਵੀ ਇੱਦਾਂ ਸੋਚਿਆ ਤਾਂ ਨਹੀਂ ਸੀ, ਬਟ ਇੱਕ ਸੁਪਨਾ ਸੀ। ਜਿਸ ਤਰ੍ਹਾਂ ਮੈਨੂੰ ਇਹ ਲੱਗਿਆ ਕਿ ਮੈਂ ਸੁਪਨੇ ਵਿੱਚ ਹਾਂ, ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਰਿਐਲਿਟੀ ਹੈ ਵੀ ਜਾਂ ਨਹੀਂ। ਫਿਰ ਮੈਂ 4-5 ਦਿਨ ਤਾਂ ਜਦੋਂ ਮੈਨੂੰ ਕਨਫਰਮੇਸ਼ਨ ਆਈ, ਉਸ ਤੋਂ ਬਾਅਦ ਕੋਈ ਸੀਰੀਅਸ ਨਹੀਂ ਐਡਾ ਲਿਆ। ਮੈਂ ਕਿਹਾ ਚਲੋ ਇਸ ਤਰ੍ਹਾਂ ਹੀ ਹੋਏਗਾ, ਕਿਆ ਕਰਨਾ ਇਹਨਾਂ ਦਾ। ਅਤੇ ਫਿਰ ਉਸ ਤੋਂ ਬਾਅਦ ਜਦੋਂ ਮੇਰੇ ਮਾਇੰਡ 'ਚ ਇੱਕ ਦਿਨ ਖਿਆਲ ਆਇਆ ਕਿ ਸ਼ਾਇਦ ਇਹ ਮੇਰੇ ਕੋਲ ਮੌਕਾ ਹੈ ਮੇਰੇ ਫਾਦਰ ਸਾਹਿਬ ਦੇ ਉਹਨਾਂ ਬੋਲਾਂ ਨੂੰ ਸੱਚ ਕਰਨ ਦਾ, ਜੋ ਮੈਨੂੰ ਉਮੀਦਾਂ ਲਗਾਈਆਂ ਗਈਆਂ ਸੀ ਮੇਰੇ ਤੋਂ, ਸ਼ਾਇਦ ਮੈਂ ਪਹਿਲੀ ਪੈੜ ਆਪਣੇ ਜਿਹੜੇ ਏਮ ਵੱਲ ਪੱਟ ਸਕਦੀ ਹਾਂ। ਫਿਰ ਉਸ ਤੋਂ ਬਾਅਦ ਮੈਂ ਇਸ 'ਤੇ ਫੋਕਸ ਕੀਤਾ। Then ਮੈਂ ਉਸ ਤੋਂ ਬਾਅਦ ਕਨਫਰਮੇਸ਼ਨ ਆਈ, ਉਸ ਤੋਂ ਬਾਅਦ ਮੈਨੂੰ ਕਾਲ ਆਈ ਅਤੇ ਮੈਨੂੰ ਪ੍ਰੋਸੀਜਰ ਦੱਸਿਆ ਗਿਆ ਕਿ ਕਿਸ ਤਰ੍ਹਾਂ ਮੈਂ ਆਪਣਾ ਸਰਟੀਫਿਕੇਟ ਲੈਣਾ, ਕਿਸ ਤਰ੍ਹਾਂ ਅਚੀਵਰਸ ਪੈਕ ਮੇਰੇ ਕੋਲ ਪਹੁੰਚੇਗਾ ਅਤੇ ਜਿਹੜੀ ਉੱਥੇ ਵੀ ਪੁੱਛ ਪੜਤਾਲ ਕਰਨੀ ਸੀ, ਉੱਥੋਂ ਦਾ ਕੰਮ ਮੇਰੇ ਪੇਰੈਂਟਸ ਨੇ ਕੀਤਾ, ਐਡਰੈਸ ਜਿਹੜਾ ਵੀ ਮੈਨੂੰ ਪ੍ਰੋਵਾਈਡ ਕੀਤਾ ਗਿਆ ਸੀ ਉਸ 'ਤੇ ਜਾ ਕੇ।
ਜਦੋਂ ਪੇਰੈਂਟਸ ਨੂੰ ਦੱਸਿਆ, ਫਿਰ ਉਹਨਾਂ ਦੇ ਕਿਸ ਤਰ੍ਹਾਂ ਦੇ ਇੰਪ੍ਰੈਸ਼ਨ ਸੀ? ਫਿਰ ਮੰਮਾ ਮਿਲੇ ਜਾਂ ਡੈਡੀ ਮਿਲੇ, ਫਿਰ ਜੱਫੀ ਪਾ ਕੇ ਬੜਾ ਹੀ ਉਦੋਂ ਕਿਸ ਤਰ੍ਹਾਂ ਦਾ ਮੰਜ਼ਰ ਕਹਿ ਸਕਦੇ ਆਪਾਂ?
ਜਦੋਂ ਘਰੇ ਦੱਸਿਆ ਕਿ ਮੈਂ ਵਰਲਡ ਦੀ ਪਹਿਲੀ ਸਿੱਖ ਬੈਪਟਿਸਟ ਇੱਕ ਗਰਲ ਹੈ ਜਿਹਨੇ ਰਿਕਾਰਡ ਬਣਾਇਆ ਹੈਗਾ ਅਤੇ ਪੰਜਾਬੀ ਲੈਂਗੁਏਜ 'ਚ ਬਣਾਇਆ ਹੈਗਾ, then ਉਹਨਾਂ ਨੇ ਕਿਹਾ ਅੱਛਾ, ਇੱਦਾਂ ਨਹੀਂ ਹੋ ਸਕਦਾ। ਪਹਿਲਾਂ ਤਾਂ ਬਿਲੀਵ ਹੀ ਨਹੀਂ ਕੀਤਾ। Then ਮੈਂ ਉਹਨਾਂ ਨੂੰ ਪੂਰੇ ਪ੍ਰੂਫ ਦਿਖਾਏ, ਈਮੇਲਸ ਵਗੈਰਾ ਦਿਖਾਈਆਂ, ਫਿਰ ਕਾਲ ਵਗੈਰਾ ਦੇ ਪ੍ਰੂਫ ਦਿਖਾਏ। Then ਸਾਰਿਆਂ ਨੇ ਕਿਹਾ ਕਿ ਅੱਛਾ ਠੀਕ ਹੈ, ਇਹ ਹੋ ਗਿਆ। Then ਪਹਿਲਾਂ ਤਾਂ ਕਿਸੇ ਨੂੰ ਵੀ ਬਿਲੀਵ ਹੀ ਨਹੀਂ ਸੀ ਹੈਗਾ। ਜਦੋਂ ਹੋਇਆ, ਕਾਲਸ ਵਗੈਰਾ ਅੱਗੇ ਹੋਈ, ਅੱਗੇ ਇਨਫੋਰਮੇਸ਼ਨ ਹੋਰ ਇਕੱਠਾ ਕੀਤੀ, then ਉਸ ਤੋਂ ਬਾਅਦ।
ਕੀ ਕਹਿਣਾ ਚਾਹੋਗੇ ਹੋਰ ਲੜਕੀਆਂ ਨੂੰ ਵੀ ਕੁਝ ਵੀ ਔਖਾ ਨਹੀਂ ਹੈਗਾ?
ਦੇਖੋ, ਜ਼ਿੰਦਗੀ ਵਿੱਚ ਕੁਝ ਵੀ ਔਖਾ ਤਾਂ ਹੈ ਹੀ ਨਹੀਂ ਅਤੇ ਇੰਪੋਸੀਬਲ ਤਾਂ ਖੁਦ ਕਹਿੰਦਾ ਆਮ ਪੋਸੀਬਲ, ਅਤੇ ਜੇਕਰ ਅਸੀਂ ਉਸ ਚੀਜ਼ 'ਤੇ ਬਿਲੀਵ ਕਰਦੇ ਹਾਂ ਤਾਂ ਕੁਝ ਵੀ ਕਰ ਸਕਦੇ ਹਾਂ। If you believe in yourself, you can do anything. ਅਤੇ ਜੇਕਰ ਤੁਸੀਂ ਜੀਵਨ 'ਚ ਸਫਲ ਹੋਣਾ ਹੈ, if you want to be really successful in your life, be the hardest version of yourself. ਆਪਣੇ ਆਪ 'ਤੇ ਤਰਸ ਕਰਨਾ ਛੱਡੋ, ਆਪਣੇ ਆਪ ਨੂੰ ਕੋਮਲ ਨਾ ਬਣਾ ਕੇ ਰੱਖੋ। ਜਿੰਨਾ ਚਿਰ ਮਿਹਨਤ ਦੀ ਭੱਠੀ 'ਚ ਨਹੀਂ ਤਪੋਗੇ, ਓਨਾ ਚਿਰ ਜੀਵਨ ਕੁਝ ਅਚੀਵ ਨਹੀਂ ਹੋਣ ਵਾਲਾ। ਜੇਕਰ ਅਸੀਂ ਕਹੀਏ ਕਿ ਅਸੀਂ ਕੰਫਰਟ 'ਚ ਜ਼ੋਨ 'ਚ ਵੀ ਰਹੀਏ, ਸਭ ਕੁਝ ਅਚੀਵ ਵੀ ਕਰੀਏ, ਤਾਂ ਨਹੀਂ ਹੋ ਸਕਦਾ। ਜੇਕਰ ਸਾਡਾ ਅੱਜ ਦਾ ਇਹ ਸਮਾਂ ਹੈ ਕਿ ਅਸੀਂ ਮੋਟੀਵੇਸ਼ਨ ਲੈਣ ਲਈ YouTube 'ਤੇ ਜਾਂ ਇੰਸਟਾਗ੍ਰਾਮ 'ਤੇ ਰੀਲਸ ਫਰੋਲਦੇ ਹਾਂ, ਅਸੀਂ ਸਕਰੋਲ ਕਰਦੇ ਜਾਂਦੇ ਹਾਂ ਕਿ ਸਾਨੂੰ ਮੋਟੀਵੇਸ਼ਨ ਮਿਲੇ, ਬਟ ਜੋ ਤੁਹਾਡੀ ਇੰਟਰਨਲ ਮੋਟੀਵੇਸ਼ਨ ਹੈ ਉਹ ਤੁਹਾਨੂੰ ਲੌਂਗ ਟਰਮ ਜਿਹੜਾ ਬੈਨੀਫਿਟ ਦੇਵੇਗੀ। ਜੋ ਤੁਸੀਂ ਇੰਸਟਾਗ੍ਰਾਮ 'ਤੇ ਰੀਲ ਸੁਣੀ ਹੈ, ਉਹ ਹੋ ਸਕਦਾ ਕਿ 2 ਮਿੰਟ ਲਈ ਤੁਹਾਡੇ ਮਾਇੰਡ 'ਚ ਰਹੇ, ਫਿਰ ਸਕਿਪ ਹੋ ਜਾਏਗੀ। ਸੋ ਕੋਸ਼ਿਸ਼ ਕਰੋ ਕਿ ਜੋ ਤੁਹਾਡੇ ਘਰ ਦੇ ਹਾਲਾਤ ਹੋਣ ਜਾਂ ਫਿਰ ਜੋ ਤੁਸੀਂ ਅੰਦਰ ਆਪਣੇ ਇੱਕ ਸੁਪਨਾ ਬੀਜਿਆ, ਉਸ ਨੂੰ ਅੱਗੇ ਲੈ ਕੇ ਚੱਲੋ, ਉਸ ਨੂੰ ਆਪਣੇ ਮਨ ਵਿੱਚ ਸੋਚਦੇ ਰਹੋ ਕਿ ਹਾਂ, ਮੈਂ ਇਹ ਕਰਨਾ ਹੈਗਾ। ਅਤੇ ਕਦੇ ਵੀ ਇਸ ਤਰ੍ਹਾਂ ਨੈਗੇਟਿਵ ਤਾਂ ਨਾ ਹੀ ਹੋਈਏ ਕਿ ਸਾਡੇ ਤੋਂ ਕੁਝ ਨਹੀਂ ਹੋ ਸਕਦਾ। ਅਤੇ ਅਸੀਂ ਤਾਂ ਉਸ Punjab ਧਰਤੀ 'ਤੇ ਜਾਏ ਹਾਂ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ, ਐਸੀ ਕੋਈ ਵਸਤ ਨਹੀਂ ਜਗਤ ਮੈਂ ਨਾਹੀ ਜੋ ਮੈਂ ਦਈ ਖਾਲਸੇ ਦਾ। ਸਭ ਕੁਝ ਹੀ ਦਿੱਤਾ ਮਹਾਰਾਜ ਨੇ ਅਤੇ ਇਹ ਸਾਰੇ ਸੰਸਾਰ ਨੂੰ ਹੀ ਦਿੱਤਾ। ਸਭ ਅੰਦਰ ਮਨੁੱਖਾ ਜਾਤ ਹੈ, ਸਾਰਿਆਂ ਨੂੰ ਦਿੱਤਾ ਹੈਗਾ। ਕੋਈ ਐਸਾ ਨਹੀਂ ਹੈ ਕਿਸੇ ਕੋਲ ਦਿਮਾਗ ਵੱਧ ਹੈ, ਸਭ ਨੂੰ ਬਰਾਬਰ ਦਾ ਹੈ, ਬਸ ਯੂਜ਼ ਅਸੀਂ ਕਿੰਨਾ ਕਰਨਾ ਹੈ ਉਹੀ ਹੈ। ਸਾਇੰਸ ਵੀ ਤਾਂ ਕਹਿੰਦੀ ਅਸੀਂ 2% ਹੀ ਮਾਇੰਡ ਯੂਜ਼ ਕਰਦੇ ਹਾਂ। ਕੋਸ਼ਿਸ਼ ਕਰੀਏ ਕਿ ਅਸੀਂ ਉਸ ਤੋਂ ਵੱਧ ਆਪਣੀ ਕਪੈਸਿਟੀ ਨੂੰ ਵਧਾ ਸਕੀਏ।
ਮੈਮ, ਖੁਸ਼ੀ ਤੁਹਾਡੇ ਸਾਰਿਆਂ ਦੇ ਚਿਹਰਿਆਂ ਤੇ ਹੈ, ਤੁਹਾਡੇ ਖਾਸ ਕਰਕੇ, ਕਿਉਂਕਿ ਇਸ ਨਾਲ ਜਿੱਥੇ ਟੀਚਰਾਂ ਨੂੰ ਕਾਫੀ ਕੁਝ ਸਿੱਖਣ ਨੂੰ ਮਿਲਦਾ ਹੈ, ਉੱਥੇ ਬੱਚਿਆਂ ਨੂੰ ਵੀ ਸਿੱਖਣ ਨੂੰ ਮਿਲਦਾ। ਕਿਵੇਂ ਲੱਗਦਾ?
ਸਰ, ਸਾਨੂੰ ਬਹੁਤ ਅੱਛਾ ਲੱਗ ਰਿਹਾ, ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਵੀ ਸਾਡੀ ਲੜਕੀ ਦੀ ਇਹ ਅਚੀਵਮੈਂਟ। ਸਭ ਤੋਂ ਜ਼ਿਆਦਾ ਹੈਰਾਨੀ ਦੀ ਗੱਲ ਇਹ ਹੈ ਕਿ ਕੁਝ ਦਿਨਾਂ ਤੋਂ ਕਹੀ ਜਾ ਰਹੀ ਸੀ, ਮੈਡਮ ਸਰਪ੍ਰਾਈਜ਼ ਦਊਂਗੀ। ਅਸੀਂ ਇਹਨੂੰ ਪੁੱਛਿਆ ਵੀ ਕੀ ਸਰਪ੍ਰਾਈਜ਼, ਉਹਨੇ ਦੱਸਿਆ ਨਹੀਂ। ਇਹਨੇ ਸਾਨੂੰ ਅੱਜ ਸਵੇਰੇ ਲਿਆ ਕੇ ਸਰ ਦਿਖਾਇਆ ਤਾਂ ਸਾਡੀ ਤਾਂ ਵੈਸੇ ਖੁਸ਼ੀ ਦਾ ਠਿਕਾਣਾ ਨਹੀਂ ਹੈ। ਸਾਡਾ ਸਾਰਾ ਸਟਾਫ ਦੇਖੋ ਇੱਥੇ ਇਕੱਠਾ ਹੋਇਆ ਹੈ, ਸਾਰੇ ਬਹੁਤ ਜ਼ਿਆਦਾ ਖੁਸ਼ ਹੈ। ਅਸੀਂ ਬੜਾ ਪ੍ਰਾਊਡ ਫੀਲ ਕਰਦੇ ਹਾਂ ਇਸ ਲੜਕੀ ਤੋਂ, ਇਹਨੇ ਸਾਡੇ ਕਾਲਜ ਦਾ ਨਾਮ ਵਧਾਇਆ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਜੇ ਇਹੋ ਜਿਹੀਆਂ ਲੜਕੀਆਂ ਹੋਰ ਹੋਣ ਤਾਂ ਆਪਾਂ ਸਮਾਜ ਨੂੰ ਤਾਂ ਆਰਾਮ ਨਾਲ ਬਦਲ ਸਕਦੇ ਹਾਂ। ਅੱਜ ਕੱਲ੍ਹ ਤਾਂ ਜ਼ਰੂਰਤ ਹੈ ਜੀ ਐਸੇ ਬੱਚਿਆਂ ਦੀ। ਤੁਸੀਂ ਵਿਚਾਰ ਵੀ ਸੁਣਿਆ, ਦੇਖੋ ਕਵਿਤਾ ਲਿਖਣਾ ਜਿਸਨੇ ਨੇ ਸੈਲਫ ਕੰਪੋਜ਼ ਲਿਖਿਆ ਹੈ, ਉਹਦੇ ਲਈ ਬੜੇ ਇਮੋਸ਼ਨਸ ਦੀ ਜ਼ਰੂਰਤ ਹੈ। ਪਹਿਲਾਂ ਤਾਂ ਆਪਣੇ ਆਪ ਨੂੰ ਉਸ 'ਚ ਢਾਲਣਾ ਪੈਂਦਾ ਹੈ, ਫਿਰ ਉਸ ਤੋਂ ਬਾਅਦ ਆਪਾਂ ਲਿਖਦੇ ਹਾਂ। ਇਹ ਬੱਚੀ ਨੇ ਜੇ ਹੁਣ ਤੁਹਾਨੂੰ ਦੋ ਚਾਰ ਲਾਈਨਾਂ ਸੁਣਾਈਆਂ, ਉਸ ਤੋਂ ਪਤਾ ਚੱਲਦਾ ਵੀ ਇਹਦੇ ਅੰਦਰ ਪੂਰੀ ਭਾਰ ਹੈ, ਅੰਦਰ ਪੂਰੀ ਉਹ ਹੈ, ਇਹਦੇ 'ਚ ਇਮੋਸ਼ਨਸ ਵੀ ਹੈ, ਇਹ ਪੂਰੀ ਜੁੜੀ ਹੋਈ ਹੈ, ਗਰਾਊਂਡ ਟੂ ਅਰਥ ਹੈ। ਸਾਨੂੰ ਬੜਾ, ਅਸੀਂ ਇਹਨੂੰ ਮੁਬਾਰਕਬਾਦ ਦਿੰਦੇ ਹਾਂ ਇਸ ਅਚੀਵਮੈਂਟ ਲਈ ਤੇ ਅਸੀਂ ਇਹ ਉਮੀਦ
ਲੱਗਦਾ ਆਉਣ ਵਾਲੇ ਸਮੇਂ 'ਚ ਵੀ ਇਸ ਕਾਲਜ ਦਾ ਨਾਮ ਰੋਸ਼ਨ
ਇਹ ਕਰੇਗੀ ਜੀ, ਡੈਫੀਨੇਟਲੀ ਕਰੇਗੀ, ਕਿਉਂਕਿ ਇਹ ਲੜਕੀ ਸਾਡੀ UPSC ਦੀ ਤਿਆਰੀ ਕਰ ਰਹੀ ਹੈ। ਇਹ ਸਾਡੀ ਵੁੱਡ ਬੀ IAS officer ਹੈ ਜੀ ਇਹ ਕੁੜੀ।
ਬਿਲਕੁਲ, ਜਿੱਥੇ ਟੀਚਰਾਂ ਜਾਂ ਪਰਿਵਾਰ 'ਚ ਕਿਸ ਤਰ੍ਹਾਂ ਦੀ ਖੁਸ਼ੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਅੱਜ? ਤੁਸੀਂ ਦੇਖ ਰਹੇ ਹੋ, ਤੁਹਾਡੇ ਚਿਹਰੇ ਤੇ ਦੇਖ ਰਹੇ ਹੈ ਵੀ ਕਾਫੀ ਖੁਸ਼ ਲੱਗ ਰਹੇ ਹੈਗੇ।
ਸਾਨੂੰ ਬਹੁਤ ਖੁਸ਼ੀ ਹੈ ਜੀ ਸਾਡੇ ਬੱਚੇ ਦਾ, ਜੋ ਵੀ ਅੱਜ ਇਸ ਬੱਚੇ ਨੇ ਸਾਨੂੰ ਇਸ ਲੈਵਲ ਤੇ ਖੜਾ ਕੀਤਾ, ਇਸ ਦੀ ਬਦੌਲਤ ਅਸੀਂ ਅੱਜ ਇਸ ਲੈਵਲ ਤੇ ਖੜੇ ਹੋਏ ਹਾਂ। ਇਹ ਬੱਚਾ ਬਹੁਤ ਮਿਹਨਤੀ ਹੈ। ਅਸੀਂ ਕਦੀ ਧੀ ਪੁੱਤਰ ਦੇ ਵਿੱਚ ਫਰਕ ਨਹੀਂ ਸਮਝਿਆ। ਦੇਖੋ, ਮੈਂ ਇੱਕ ਤੁਕ ਪੜ੍ਹਦੀ ਹੁੰਦੀ ਸੀ, ਬੇਟੀ ਪੜ੍ਹਾਓ ਤੇ ਬੇਟੀ ਬਚਾਓ। ਠੀਕ ਆ, ਸੱਚ ਹੈ। ਮੈਂ ਇਸ ਚੀਜ਼ ਨੂੰ ਕਹਿੰਦੀ ਹਾਂ ਕਿ ਬੱਚਿਆਂ ਦੇ ਵਿੱਚ ਕਦੇ ਵੀ ਬੇਟੀਆਂ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ। ਜੋ ਸਾਡੇ ਦੇਸ਼ ਨੂੰ ਇਹ ਸੰਦੇਸ਼ ਦੇਣਾ ਚਾਹੀਦਾ ਕਿ ਬੇਟੀ ਨੂੰ ਪੜ੍ਹਾਓ ਜ਼ਰੂਰ, ਚੰਗੇ ਸੰਸਕਾਰ ਦਿਓ, ਉਹਨਾਂ ਦਾ ਸਾਥ ਦਿਓ। ਅਗਰ ਕਿ ਉਹਨਾਂ ਨੂੰ ਇਹ ਨਹੀਂ ਕਿ ਕਿੰਤੂ ਪਰੰਤੂ ਕਰੋ ਕਿ ਉਹਨਾਂ ਨੂੰ ਕਾਲਜਾਂ ਤੋਂ ਹਟਾਇਆ ਜਾਵੇ, ਪੜ੍ਹਾਇਆ ਨਾ ਜਾਵੇ, ਨਾ, ਗਲਤ ਗੱਲ ਹੈ। ਉਹਨਾਂ ਬੱਚਿਆਂ ਦਾ ਸਾਥ ਦੇਣਾ ਚਾਹੀਦਾ, ਖਾਸ ਕਰਕੇ ਬੇਟੀਆਂ ਦਾ। ਆਪਾਂ ਨੂੰ ਜ਼ਰੂਰ ਬੱਚਿਆਂ ਨੂੰ, ਮੈਂ ਪੇਰੈਂਟਸ ਨੂੰ ਇਹੋ ਕਹਾਂਗੀ ਕਿ ਬੇਟੀਆਂ ਦਾ ਸਾਥ ਦਿਓ, ਬੇਟੀਆਂ ਪੜ੍ਹਾਓ, ਜੋ ਕਿ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਦੀਆਂ ਨੇ।
ਪਰਿਵਾਰਕ ਮੈਂਬਰਾਂ ਦਾ ਬਹੁਤ ਯੋਗਦਾਨ ਹੁੰਦਾ ਹੈ, ਕੋਈ ਵੀ ਬੱਚਾ ਅੱਗੇ ਵੱਧਦਾ ਤਾਂ ਪਰਿਵਾਰ ਸਾਥ ਦਿੰਦਾ, ਤਾਂ ਹੀ ਅੱਗੇ ਬੱਚੇ ਵੱਧਦੇ ਨੇ।
ਬਿਲਕੁਲ ਜੀ, ਸਾਨੂੰ ਇਹਦੇ ਤੇ ਬਹੁਤ ਮਾਣ ਹੈ ਤੇ ਅੱਗੇ ਵੀ ਇਦਾਂ ਹੀ ਤਰੱਕੀ ਕਰੂਗੀ ਤੇ ਇਦਾਂ ਵੀ ਇਹ ਡਾਊਨ ਟੂ ਅਰਥ ਹੈ, ਇਹ ਧਰਤੀ ਲੈ ਆਪਣੇ ਲੋਕਾਂ ਨਾਲ ਜੁੜੀ ਹੋਈ ਹੈ ਤੇ ਬਹੁਤ ਮਿਹਨਤ ਵੀ ਬਹੁਤ ਕਰਦੀ ਹੈ ਜੀ। ਬਾਕੀ ਖਾਸ ਕਰਕੇ ਸਟਾਫ ਦਾ ਬਹੁਤ ਸਪੋਰਟ ਹੈ ਜੀ, ਪ੍ਰਿੰਸੀਪਲ ਮੈਮ ਦਾ, ਤੇ ਜਦੋਂ ਵੀ ਕਿਤੇ ਲੋੜ ਹੁੰਦੀ ਹੈ, ਅਸੀਂ ਇਹਦੇ ਬਿਲਕੁਲ ਪਿੱਛੇ ਸਿਰ ਤੇ ਹੱਥ ਰੱਖ ਕੇ ਖੜੇ ਹੁੰਦੇ ਹਾਂ ਤੇ ਸਾਡੀ ਬੇਟੀ ਨਹੀਂ, ਸਾਡਾ ਬੇਟਾ ਹੈ ਤੇ ਅਸੀਂ ਇਹਦੇ ਤੇ ਬਹੁਤ ਮਾਣ ਕਰਦੇ ਹਾਂ।
ਬਿਲਕੁਲ, ਇਹ ਸਨ ਟੀਚਰ, ਪਰਿਵਾਰਕ ਮੈਂਬਰ ਜੋ ਕਿ ਆਪਣੀ ਲੜਕੀ ਤੇ ਮਾਣ ਮਹਿਸੂਸ ਕਰ ਰਹੇ ਨੇ। ਉੱਥੇ ਹੀ ਇਸ ਅੰਮ੍ਰਿਤਧਾਰੀ ਲੜਕੀ ਨੇ ਹੋਰਨਾਂ ਲੜਕੀਆਂ ਲਈ ਮਿਸਾਲ ਵੀ ਪੈਦਾ ਕੀਤੀ ਹੈ। ਮਨੀਸ਼ ਗਰਗ, PTC news, Bathinda.